ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦਾ ਤੁਹਾਡਾ ਸਵਾਗਤ ਹੈ ਆਪਣਾ ਸਵੇਰ ਤੋਂ ਸ਼ਾਮ ਤੱਕ ਦੇ ਸਫ਼ਰ ਦੇ ਵਿੱਚ। ਆਪਾਂ ਸਵੇਰੇ ਚੱਲੇ ਸੀਗੇ ਜੀ ਸੈਰ ਕਰਨ। ਸੈਰ ਕਰਨ ਤੇ ਨਾਲ ਜਾਂਦੇ ਜਾਂਦੇ ਆਪਾਂ ਦਾਤਣ ਕਰਕੇ, ਯਾਨੀ ਕਿ ਰਸਤੇ ਵਿੱਚ ਕਿੱਕਰ ਦੀ ਦਾਤਣ ਤੋੜੀ ਸੀਗੀ ਭਰਾਵੋ, ਦਾਤਣ ਕਰਨ ਗਏ ਸੀ। ਦਾਤਣ ਕਰਦੇ ਕਰਦੇ ਸੈਰ ਕਰਦੇ ਗਏ ਅਤੇ ਉਸ ਤੋਂ ਬਾਅਦ ਆਪਾਂ ਘਰੇ ਆ ਕੇ ਤਿਆਰ ਹੋ ਕੇ ਜਾ ਵੜੇ ਕੰਮ 'ਤੇ। ਕੰਮ 'ਤੇ ਆਹ ਦੇਖੋ ਆਪਣੇ ਨਾਲ ਮੁੰਡੇ ਆ ਤਿੰਨ ਚਾਰ, ਚਾਰ ਜਣੇ, ਜਾਣੀ ਕਿ ਚੌਥਾ ਮੈਂ, ਅਤੇ ਅਸੀਂ ਜਾਂਦੇ ਸੀਗੇ ਕੰਮ 'ਤੇ। ਕੰਮ 'ਤੇ ਜਾ ਕੇ ਆਪਾਂ ਕਰੇ ਪਲਾਸਟਰ। ਆਏ ਪਹਿਲੀ ਪੌ ਯਾਨੀ ਕਿ ਪਹਿਲੀ ਪੈੜ ਦਾ ਪਲਾਸਟਰ ਕਰਕੇ ਹਟੇ। ਉਸ ਤੋਂ ਬਾਅਦ ਆਪਾਂ ਖਾਣ ਬੈਠ ਗਏ ਰੋਟੀ। ਜਾਂ ਸ਼ਹਿਰ ਦੇ ਵਿੱਚ ਚਾਹ ਪਾਣੀ ਐਸਾ ਵੀ ਹੁੰਦਾ ਵੀ ਟਾਈਮ ਟੂ ਟਾਈਮ ਹੁੰਦਾ ਆਪਣੇ ਵਿੱਚ ਹਾਂ ਵੀ ਦੁਪਹਿਰ ਖਾਣ ਰੋਟੀ। ਅਤੇ ਪਰੌਂਠੇ ਸੀਗੇ ਭਰਾਵੋ ਅੱਜ ਅਤੇ ਤੋਰੀਆਂ ਸੀ ਸਬਜ਼ੀ, ਨਾਲ ਮਿੱਠਾ ਅਚਾਰ ਅਤੇ ਚਟਨੀ ਦਾ ਭਰਾਵੋ ਸਾਰੇ ਲਾਈਕ ਕਮੈਂਟ ਕਰਨ ਲੱਗ ਜਾਂਦੇ ਹੋ, ਆਏ 'ਤੇ ਵੀ ਕਰ ਦਿਓ, ਠੀਕ ਆ। ਅਤੇ ਆਪਣੇ ਨਾਲ ਮੁੰਡੇ ਉਹ ਗਾਹਾਂ ਪਿੱਛੇ ਖਾਣ ਬੈਠ ਗਏ ਸੀ, ਅਸੀਂ ਉਰੇ ਬੈਠ ਕੇ ਰੋਟੀ ਖਾਣ। ਮਿਸਤਰੀ ਇਸ ਤਰ੍ਹਾਂ ਹੀ ਖਾਂਦੇ ਹੁੰਦੇ ਆ। ਉਸ ਤੋਂ ਬਾਅਦ ਭਰਾਵੋ ਰੋਟੀ ਖਾਣ ਤੋਂ ਬਾਅਦ ਆਪਾਂ ਹੇਠਾਂ ਆ ਗਏ। ਹੇਠਾਂ ਤਿਆਰ ਹੋ ਕੇ ਫਿਰ ਤੁਹਾਨੂੰ ਪਤਾ ਪਲਾਸਟਰ 'ਤੇ ਲੱਗ ਗਏ। ਨਾਲ ਅੰਕਲ ਨੂੰ ਪੁੱਛਿਆ ਮੈਂ, ਕਿਉਂ ਅੰਕਲ ਕਿਵੇਂ ਆ? ਕਹਿੰਦਾ ਠੀਕ ਆ। ਕਹਿੰਦਾ ਚੱਕੀ ਰੱਖ ਕੰਮ। ਮੈਂ ਹੱਥ 'ਚ ਕੀ ਹੈ? ਕਹਿੰਦਾ ਕਰੰਡੀ। ਵਾ ਠੀਕ ਆ। ਮੈਂ ਕਰੰਡੀ ਰੱਖੀ ਹੱਥ ਦੇ ਵਿੱਚ। ਉਸ ਤੋਂ ਬਾਅਦ ਭਰਾਵੋ ਆਏ ਦਿਹਾੜੀ ਕਰਨੀ ਕੋਈ ਸੌਖੀ ਨਹੀਂ ਮਿਸਤਰੀ ਦੀ। ਜਦੋਂ ਉਹ ਦੂਜੀ ਤੀਜੀ ਮੰਜ਼ਿਲ 'ਤੇ ਚੜ੍ਹਨਾ ਪੈਂਦਾ ਉਦੋਂ ਪਤਾ ਲੱਗਦਾ, ਠੀਕ ਹੈ ਨਾ। ਅਤੇ ਜਦੋਂ ਇਸ ਤਰ੍ਹਾਂ ਕੰਮ ਕਰੀ ਜਾਂਦੇ ਸੀਗੇ, ਉਸ ਤੋਂ ਬਾਅਦ ਆਪਣੀ ਆ ਗਈ ਸੀਗੀ ਇਹ ਦੁਪਹਿਰ ਦੀ ਚਾਹ। ਦੁਪਹਿਰ ਦੀ ਚਾਹ ਪੀਂਦੇ ਸੀਗੇ ਅਸੀਂ, ਯਾਨੀ ਕਿ ਜਾਣੀ ਕਿ ਸ਼ਾਮ ਵਾਲੀ ਚਾਹ ਚਾਰ ਵਜੇ। ਅਤੇ ਚਾਰ ਵਜੇ ਚਾਹ ਬੱਦਲ ਦਿਖਾਏ ਸਾਨੂੰ, ਚਾਹ ਪੀਤੀ। ਅਤੇ ਉਸ ਤੋਂ ਬਾਅਦ ਜੋ ਆਪਾਂ ਪਲਾਸਟਰ ਕੀਤਾ ਸੀਗਾ, ਪਹਿਲੀ ਦੋ ਪੈੜਾਂ ਦਾ ਪਲਾਸਟਰ ਕੀਤਾ ਸੀਗਾ, ਇਹ ਤੁਹਾਨੂੰ ਦਿਖਾਤਾ। ਉਸ ਤੋਂ ਬਾਅਦ ਆਹ ਸੀਗਾ ਦੇਖੋ, ਹੇਠਲੀ ਪੈੜ ਦੀ ਆਪਾਂ ਕਰ ਲਈ ਤਿਆਰੀ। ਬਾਕੀ ਦਾ ਪਲਾਸਟਰ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਅਤੇ ਰਸਤੇ ਦੇ ਵਿੱਚ ਆਉਂਦੇ ਇੱਕ ਗੱਲ ਯਾਰੋ ਦੋਸਤੋ ਜ਼ਰੂਰ ਦੱਸਿਓ, ਆਹ ਜਿਹੜੇ ਭੁੱਚੋ ਵਾਲੇ ਫਾਟਕ ਆ, ਜਦੋਂ ਵੀ ਬੰਦਾ ਕੰਮ 'ਤੇ ਜਾਵੇ ਉਦੋਂ ਬੰਦ ਹੀ ਮਿਲਦੇ ਆ, ਸੁਬਾਹ ਅਤੇ ਸ਼ਾਮ। ਸ਼ਾਮ ਨੂੰ ਉੱਧਰੋਂ ਆਉਂਦੇ ਕੰਮ ਤੋਂ ਉਦੋਂ ਹੀ ਬੰਦ ਆ, ਜੇ ਸੁਬਾਹ ਜਾਂਦੇ ਹਾਂ ਕੰਮ 'ਤੇ ਉਦੋਂ ਹੀ ਬੰਦ। ਫਿਰ ਰਸਤੇ ਦੇ ਵਿੱਚ ਅਸੀਂ ਆ ਕੇ ਪਾਇਆ ਪੈਟਰੋਲ। ਗੱਡੀ ਦੇ ਵਿੱਚ ਪੈਟਰੋਲ ਪਵਾ ਕੇ ਭਰਾਵੋ ਦੇਖੋ ਰਸਤੇ ਵਿੱਚ ਨੂੰ ਕਹੀ ਜਾਂਦੇ, ਭਰਾਵਾ ਤੋਰ ਲੈ, ਵੀਡੀਓ ਬਣਾਉਣ ਚੱਲ ਪਿਆ। ਉਹ ਮੈਂ ਕਿਹਾ ਕੋਈ ਨਾ ਭਰਾਵਾ ਤੋਰਦਾ। ਉਸ ਤੋਂ ਬਾਅਦ ਆਪਾਂ ਆ ਗਏ ਘਰੇ। ਘਰੇ ਆਉਣ ਤੋਂ ਬਾਅਦ ਦੇਖ ਲਓ, ਹੋਰ ਕੋਈ ਨਾ ਕਰੇ ਸਵਾਗਤ ਨਾ ਕਰੇ, ਡਿੰਪੀ ਆਪਣਾ ਸਾਨੂੰ ਪਹਿਲਾਂ ਸਵਾਗਤ ਕਰਦਾ। ਉਸ ਤੋਂ ਬਾਅਦ ਆਪਣਾ ਪੁੱਤਰ ਨੇ ਲਿਆਂਦਾ ਪਾਣੀ ਦਾ ਗਲਾਸ, ਕਹਿੰਦਾ ਡੈਡੀ ਲਓ ਜੀ ਪਾਣੀ ਪੀ ਲਓ। ਪਾਣੀ ਪੀਣ ਤੋਂ ਬਾਅਦ ਆਪਾਂ ਹੋਣ ਲੱਗ ਗਏ ਸੀਗੇ ਆਉਣ ਸਾਰ ਰੈਡੀ ਸ਼ੈਡੀ। ਰੈਡੀ ਸ਼ੈਡੀ ਹੋਣ ਤੋਂ ਬਾਅਦ ਭਰਾਵੋ ਆਪਾਂ ਖਾਣ ਬਹਿ ਗਏ ਰੋਟੀ, ਠੀਕ ਆ। ਨਹਾ ਧੋ ਕੇ ਰੋਟੀ ਖਾ ਕੇ ਆ ਕੇ ਗੁੱਡ ਬਾਏ ਕਹਿ ਤਾ ਸੀਗਾ। ਅਤੇ ਭਰਾਵੋ ਆਪਣੇ video like comment share share ਜ਼ਰੂਰ ਕਰਿਆ ਕਰੋ। ਜੇ ਕਿਸ ਤਰ੍ਹਾਂ ਦੀ ਲੱਗਦੀ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਦਾ।
ਅਤੇ ਜਿਉਂਦੇ ਵੱਸਦੇ ਰਹੋ ਭਰਾਵੋ, ਤਰੱਕੀਆਂ ਕਰੋ। ਠੀਕ ਆ ਜੀ। ਇਹ ਆਹ ਲਓ ਜੀ, ਗੁੱਡ ਨਾਈਟ ਭਰਾਵੋ। ਧੰਨ।